ਕਿਸੇ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਭੀਖ ਮੰਗਦਾ ਸੀ। ਉਹ ਹਰ ਰੋਜ਼ ਆਉਣ-ਜਾਣ ਵਾਲੀ ਗੱਡੀਆਂ 'ਚ ਬੈਠੇ ਯਾਤਰੀਆਂ ਤੋਂ ਭੀਖ ਮੰਗ ਕੇ ਆਪਣਾ ਪੇਟ ਪਾਲਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ, ਉਸ ਨੇ ਇੱਕ ਲੰਬੇ ਕੱਦ ਵਾਲੇ ਸੂਟ-ਬੂਟ ਪਾਏ ਹੋਏ ਆਦਮੀ ਨੂੰ ਦੇਖਿਆ। ਉਸ ਨੇ ਸੋਚਿਆ, ਇਹ ਤਾਂ ਬਹੁਤ ਅਮੀਰ ਲੱਗਦਾ ਹੈ। ਜੇ ਇਸ ਤੋਂ ਭੀਖ ਮੰਗਾਂਗਾ ਤਾਂ ਪੱਕਾ ਚੰਗੇ ਪੈਸੇ ਮਿਲਣਗੇ। ਉਹ ਉਸ ਲੰਮੇ ਆਦਮੀ ਕੋਲ ਗਿਆ ਤੇ ਭੀਖ ਮੰਗਣ ਲੱਗਾ। ਭਿਖਾਰੀ ਨੂੰ ਵੇਖ ਕੇ ਉਹ ਆਦਮੀ ਬੋਲਿਆ, "ਤੂੰ ਹਮੇਸ਼ਾ ਮੰਗਦਾ ਹੀ ਰਹਿੰਦਾ ਹੈਂ, ਕੀ ਕਦੇ ਕਿਸੇ ਨੂੰ ਕੁਝ ਦਿੰਦਾ ਨਹੀਂ?" ਭਿਖਾਰੀ ਨੇ ਹੌਲੀ ਜਿਹੀ ਕਿਹਾ, "ਸਾਹਬ, ਮੈਂ ਤਾਂ ਭਿਖਾਰੀ ਹਾਂ। ਮੰਗਣਾ ਹੀ ਮੇਰਾ ਕੰਮ ਹੈ। ਮੇਰੇ ਕੋਲ ਉਹੋ ਜਿਹੀ ਔਕਾਤ ਨਹੀਂ ਕਿ ਕਿਸੇ ਨੂੰ ਕੁਝ ਦੇ ਸਕਾਂ।" ਉਹ ਲੰਮਾ ਆਦਮੀ ਮੁਸਕਰਾ ਕੇ ਬੋਲਿਆ, "ਜੇ ਤੂੰ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਤਾਂ ਤੈਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ। ਮੈਂ ਇੱਕ ਵਪਾਰੀ ਹਾਂ। ਮੈਂ ਸਿਰਫ਼ ਲੈਣ-ਦੇਣ 'ਚ ਵਿਸ਼ਵਾਸ ਰੱਖਦਾ ਹਾਂ। ਜਦੋਂ ਤੇਰੇ ਕੋਲ ਮੈਨੂੰ ਦੇਣ ਲਈ ਕੁਝ ਹੋਵੇਗਾ, ਤਦ ਹੀ ਮੈਂ ਤੈਨੂੰ ਕੁਝ ਦੇ ਸਕਾਂਗਾ।" ਇਹ ਕਹਿ ਕੇ ਉਹ ਆਦਮੀ ਟ੍ਰੇਨ 'ਚ ਬੈਠ ਕੇ ਚਲਾ ਗਿਆ। ਭਿਖਾਰੀ ਉਸ ਦੀ ਗੱਲ ਬਾਰੇ ਸੋਚਦਾ ਰਿਹਾ। ਉਹ ਸ਼ਬਦ ਉਸ ਦੇ ਦਿਲ ਵਿੱਚ ਉਤਰ ਗਏ। ਉਸ ਨੇ ਸੋਚਿਆ, ਸ਼ਾਇਦ ਮੈਨੂੰ ਇਸ ਲਈ ਜ਼ਿਆਦਾ ਭੀਖ ਨਹੀਂ ਮਿਲਦੀ ਕਿਉਂਕਿ ਮੈਂ ਕਿਸੇ ਨੂੰ ਕੁਝ ਵਾਪਸ ਨਹੀਂ ਦਿੰਦਾ। ਪਰ ਮੈਂ ਤਾਂ ਗਰੀਬ ਹਾਂ, ਮੈਂ ਕਿਸੇ ਨੂੰ ਕੀ ਦੇ ਸਕਦਾ ਹਾਂ? ਦੋ ਦਿਨ ਉਹ ਸੋਚਦਾ ਰਿਹਾ ਕਿ ਆਖਿਰ ਉਹ ਭੀਖ ਦੇ ਬਦਲੇ ਕੀ ਦੇ ਸਕਦਾ ਹੈ। ਤੀਜੇ ਦਿਨ ਉਸ ਦੀ ਨਜ਼ਰ ਸਟੇਸ਼ਨ ਦੇ ਨੇੜੇ ਖਿੜੇ ਹੋਏ ਫੁੱਲਾਂ 'ਤੇ ਪਈ। ਉਸ ਦੇ ਮਨ ਵਿੱਚ ਵਿਚਾਰ ਆਇਆ, ਕਿਉਂ ਨਾ ਮੈਂ ਲੋਕਾਂ ਨੂੰ ਭੀਖ ਦੇ ਬਦਲੇ ਕੁਝ ਫੁੱਲ ਦੇ ਦਿਆ ਕਰਾਂ। ਉਸ ਨੂੰ ਇਹ ਵਿਚਾਰ ਬਹੁਤ ਚੰਗਾ ਲੱਗਾ। ਉਸ ਨੇ ਕੁਝ ਫੁੱਲ ਤੋੜੇ ਤੇ ਭੀਖ ਮੰਗਣ ਲਈ ਟ੍ਰੇਨ 'ਤੇ ਚੜ੍ਹ ਗਿਆ। ਹੁਣ ਜਦੋਂ ਕੋਈ ਵੀ ਉਸ ਨੂੰ ਪੈਸੇ ਦਿੰਦਾ, ਉਹ ਬਦਲੇ 'ਚ ਉਸ ਨੂੰ ਫੁੱਲ ਦੇ ਦਿੰਦਾ। ਲੋਕ ਉਹ ਫੁੱਲ ਖੁਸ਼ੀ ਨਾਲ ਲੈ ਲੈਂਦੇ। ਕੁਝ ਦਿਨਾਂ ਵਿੱਚ ਹੀ ਉਸ ਨੇ ਵੇਖਿਆ ਕਿ ਹੁਣ ਉਸ ਨੂੰ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਲੋਕ ਭੀਖ ਦੇ ਰਹੇ ਹਨ। ਹਰ ਸਵੇਰੇ ਉਹ ਸਟੇਸ਼ਨ ਦੇ ਆਲੇ-ਦੁਆਲੇ ਦੇ ਫੁੱਲ ਤੋੜਦਾ ਤੇ ਦਿਨ ਭਰ ਉਹਨਾਂ ਨੂੰ ਵੰਡਦਾ ਰਹਿੰਦਾ। ਜਦੋਂ ਫੁੱਲ ਖ਼ਤਮ ਹੋ ਜਾਂਦੇ, ਉਸ ਨੂੰ ਕੋਈ ਭੀਖ ਨਹੀਂ ਮਿਲਦੀ ਸੀ। ਇਸ ਤਰ੍ਹਾਂ ਉਸ ਦਾ ਰੋਜ਼ ਦਾ ਇੱਕ ਨਿਯਮ ਬਣ ਗਿਆ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ, ਉਸ ਦੀ ਨਜ਼ਰ ਉਸੇ ਲੰਬੇ ਆਦਮੀ 'ਤੇ ਪਈ, ਜਿਸ ਨੇ ਉਸ ਨੂੰ ਪਹਿਲਾਂ ਉਹ ਗੱਲ ਕਹੀ ਸੀ। ਭਿਖਾਰੀ ਤੁਰੰਤ ਉਸ ਦੇ ਕੋਲ ਗਿਆ ਤੇ ਬੋਲਿਆ, "ਸਾਹਬ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਹਨ। ਤੁਸੀਂ ਮੈਨੂੰ ਭੀਖ ਦਿਓ, ਮੈਂ ਤੁਹਾਨੂੰ ਇਹ ਫੁੱਲ ਦਿਆਂਗਾ।" ਉਹ ਆਦਮੀ ਮੁਸਕਰਾਇਆ। ਉਸ ਨੇ ਕੁਝ ਪੈਸੇ ਦਿੱਤੇ ਤੇ ਫੁੱਲ ਲੈ ਲਏ। ਬਹੁਤ ਖੁਸ਼ ਹੋ ਕੇ ਕਿਹਾ, "ਵਾਹ, ਅੱਜ ਤੂੰ ਵੀ ਮੇਰੀ ਤਰ੍ਹਾਂ ਇੱਕ ਵਪਾਰੀ ਬਣ ਗਿਆ ਹੈਂ।" ਇਹ ਕਹਿ ਕੇ ਉਹ ਟ੍ਰੇਨ ਤੋਂ ਉਤਰ ਗਿਆ। ਪਰ ਉਹ ਗੱਲ ਫਿਰ ਤੋਂ ਭਿਖਾਰੀ ਦੇ ਦਿਲ ਵਿੱਚ ਬੈਠ ਗਈ। ਉਸ ਨੇ ਆਕਾਸ਼ ਵੱਲ ਵੇਖ ਕੇ ਉੱਚੀ ਆਵਾਜ਼ ਵਿੱਚ ਕਿਹਾ, "ਮੈਂ ਭਿਖਾਰੀ ਨਹੀਂ ਹਾਂ, ਮੈਂ ਇੱਕ ਵਪਾਰੀ ਹਾਂ। ਮੈਂ ਅਮੀਰ ਬਣ ਸਕਦਾ ਹਾਂ।" ਲੋਕਾਂ ਨੇ ਸੋਚਿਆ ਕਿ ਭਿਖਾਰੀ ਪਾਗਲ ਹੋ ਗਿਆ ਹੈ, ਪਰ ਅਗਲੇ ਦਿਨ ਤੋਂ ਉਹ ਸਟੇਸ਼ਨ 'ਤੇ ਨਹੀਂ ਦਿਖਿਆ। ਛੇ ਮਹੀਨੇ ਬਾਅਦ ਉਸੇ ਸਟੇਸ਼ਨ 'ਤੇ ਦੋ ਸੂਟ-ਬੂਟ ਪਾਏ ਹੋਏ ਆਦਮੀ ਟ੍ਰੇਨ ਵਿੱਚ ਸਫ਼ਰ ਕਰ ਰਹੇ ਸਨ। ਦੋਵਾਂ ਦੀਆਂ ਨਜ਼ਰਾਂ ਮਿਲੀਆਂ। ਇੱਕ ਨੇ ਹੱਥ ਮਿਲਾ ਕੇ ਕਿਹਾ, "ਕੀ ਤੁਸੀਂ ਮੈਨੂੰ ਪਛਾਣਿਆ?"
ਦੂਜਾ ਬੋਲਿਆ, "ਨਹੀਂ, ਸ਼ਾਇਦ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ।" ਪਹਿਲਾ ਬੋਲਿਆ, "ਨਹੀਂ, ਅਸੀਂ ਤੀਜੀ ਵਾਰ ਮਿਲ ਰਹੇ ਹਾਂ।" ਦੂਜਾ ਹੈਰਾਨ ਹੋਇਆ, "ਤੀਜੀ ਵਾਰ? ਪਹਿਲੀਆਂ ਦੋ ਵਾਰ ਕਦੋਂ ਮਿਲੇ?" ਪਹਿਲਾ ਮੁਸਕਰਾਇਆ, "ਅਸੀਂ ਪਹਿਲੀ ਦੋ ਵਾਰ ਵੀ ਇਸੇ ਸਟੇਸ਼ਨ 'ਤੇ ਮਿਲੇ ਹਾਂ। ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਵਾਰ ਸਿਖਾਇਆ ਸੀ ਕਿ ਜੀਵਨ ਵਿੱਚ ਕੀ ਕਰਨਾ ਚਾਹੀਦਾ ਹੈ ਤੇ ਦੂਜੀ ਵਾਰ ਦੱਸਿਆ ਕਿ ਮੈਂ ਕੌਣ ਹਾਂ।" ਦੂਜਾ ਹੱਸ ਪਿਆ, "ਓਹ, ਮੈਨੂੰ ਯਾਦ ਆ ਗਿਆ। ਤੂੰ ਉਹੀ ਭਿਖਾਰੀ ਹੈਂ ਜਿਸ ਨੂੰ ਮੈਂ ਪਹਿਲੀ ਵਾਰ ਭੀਖ ਦੇਣ ਤੋਂ ਇਨਕਾਰ ਕੀਤਾ ਤੇ ਦੂਜੀ ਵਾਰ ਤੇਥੋਂ ਫੁੱਲ ਖਰੀਦੇ ਸਨ। ਪਰ ਹੁਣ ਇਹ ਸੂਟ-ਬੂਟ ਪਾ ਕੇ ਕਿੱਥੇ ਜਾ ਰਿਹਾ ਹੈਂ?" ਭਿਖਾਰੀ ਬੋਲਿਆ, "ਹਾਂ ਸਾਹਿਬ, ਮੈਂ ਉਹੀ ਭਿਖਾਰੀ ਹਾਂ, ਪਰ ਅੱਜ ਮੈਂ ਫੁੱਲਾਂ ਦਾ ਇੱਕ ਵੱਡਾ ਵਪਾਰੀ ਹਾਂ। ਆਪਣੇ ਕਾਰੋਬਾਰ ਦੇ ਕੰਮ ਨਾਲ ਦੂਜੇ ਸ਼ਹਿਰ ਜਾ ਰਿਹਾ ਹਾਂ।" ਉਹ ਥੋੜ੍ਹਾ ਰੁਕਿਆ ਤੇ ਬੋਲਿਆ, "ਤੁਸੀਂ ਮੈਨੂੰ ਪਹਿਲੀ ਵਾਰ ਉਹ ਕੁਦਰਤੀ ਨਿਯਮ ਸਿਖਾਇਆ ਸੀ ਕਿ ਜਦੋਂ ਤੱਕ ਅਸੀਂ ਕੁਝ ਨਹੀਂ ਦਿੰਦੇ, ਸਾਨੂੰ ਕੁਝ ਨਹੀਂ ਮਿਲਦਾ। ਮੈਂ ਇਹ ਨਿਯਮ ਆਪਣੇ ਜੀਵਨ ਵਿੱਚ ਲਾਗੂ ਕੀਤਾ ਤੇ ਸੱਚਮੁੱਚ ਕਾਮਯਾਬ ਹੋਇਆ। ਮੈਂ ਪਹਿਲਾਂ ਆਪਣੇ ਆਪ ਨੂੰ ਸਿਰਫ਼ ਭਿਖਾਰੀ ਸਮਝਦਾ ਸੀ, ਪਰ ਤੁਸੀਂ ਮੈਨੂੰ ਦੱਸਿਆ ਕਿ ਮੈਂ ਇੱਕ ਵਪਾਰੀ ਬਣ ਸਕਦਾ ਹਾਂ। ਲੋਕ ਮੈਨੂੰ ਭੀਖ ਨਹੀਂ ਦੇ ਰਹੇ ਸਨ, ਉਹ ਮੇਰੇ ਫੁੱਲਾਂ ਦੀ ਕੀਮਤ ਦੇ ਰਹੇ ਸਨ। ਮੈਂ ਉਹਨਾਂ ਪੈਸਿਆਂ ਨਾਲ ਹੋਰ ਫੁੱਲ ਖਰੀਦੇ ਤੇ ਫੁੱਲਾਂ ਦਾ ਵਪਾਰ ਸ਼ੁਰੂ ਕੀਤਾ। ਲੋਕਾਂ ਨੂੰ ਫੁੱਲ ਬਹੁਤ ਪਸੰਦ ਆਉਂਦੇ ਹਨ। ਅੱਜ ਉਹੀ ਪਸੰਦ ਮੈਨੂੰ ਇੱਕ ਵੱਡਾ ਵਪਾਰੀ ਬਣਾਉਂਦੀ ਹੈ।" ਦੋਵੇਂ ਹੱਸੇ ਤੇ ਸਟੇਸ਼ਨ 'ਤੇ ਉਤਰੇ। ਆਪਣੇ-ਆਪਣੇ ਕਾਰੋਬਾਰ ਬਾਰੇ ਗੱਲਾਂ ਕਰਦੇ ਹੋਏ ਅੱਗੇ ਤੁਰ ਗਏ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ 'ਚ ਜਿੰਨਾ ਤੁਸੀਂ ਦਿੰਦੇ ਹੋ, ਓਨਾ ਹੀ ਤੁਹਾਨੂੰ ਵਾਪਸ ਮਿਲਦਾ ਹੈ। ਸੋਚ ਬਦਲਣ ਨਾਲ ਕਿਸਮਤ ਬਦਲ ਜਾਂਦੀ ਹੈ। ਜੇ ਅਸੀਂ ਆਪਣੇ ਆਪ ਨੂੰ ਛੋਟਾ ਸਮਝਦੇ ਰਹਾਂਗੇ, ਤਾਂ ਹਮੇਸ਼ਾ ਛੋਟੇ ਹੀ ਰਹਾਂਗੇ। ਪਰ ਜੇ ਅਸੀਂ ਵੱਡਾ ਸੋਚਾਂਗੇ, ਤਾਂ ਜ਼ਿੰਦਗੀ ਵੀ ਵੱਡੀ ਹੋ ਜਾਏਗੀ। ਸਫਲਤਾ ਤੁਹਾਡੇ ਸੋਚ ਵਿੱਚ ਲੁਕੀ ਹੋਈ ਹੈ। ਆਪਣੀ ਸੋਚ ਵੱਡੀ ਬਣਾਓ ਤੇ ਜ਼ਿੰਦਗੀ ਬਦਲਦੀ ਦੇਖੋ।